ਇਹ ਬਿਸਕੁਟ ਘਰੇ ਬਣਾ ਕੇ ਖਾਓ ਤੇ ਮਾਂ-ਬਾਪ ਬਣ ਜਾਓ। ਜਿਹੜੇ ਬਿਸਕੁਟ ਹੈਗੇ ਨੇ, ਤੁਸੀਂ ਕਿਵੇਂ ਬਣਾਏ ਨੇ, ਕਾਹਦੇ ਚੀਜ਼ ਨੇ? ਤੁਸੀਂ ਕਹਿ ਰਹੇ ਹੋ ਇਹ ਬਿਸਕੁਟ ਖਾ ਕੇ ਘਰ 'ਚ ਖੁਸ਼ੀਆਂ ਨੂੰ ਆਵਾਜ਼ਾਂ ਮਾਰੀਆਂ ਜਾ ਸਕਦੀਆਂ ਨੇ।
ਮਿਕਸੀ ਦੇ ਵਿੱਚ ਬਲੈਂਡ ਕਰ ਲੈਣਾ, ਜਿਵੇਂ ਆਪਾਂ ਹਲਵਾ ਬਣਾਉਂਦੇ ਆ। ਇੱਥੋਂ ਤੱਕ ਕਿ ਉਹਨਾਂ ਨੇ ਇਹਨਾਂ ਇੰਗਰੀਡੀਐਂਟ ਦੇ ਵਿੱਚੋਂ, ਜਿਵੇਂ ਸ਼ਤਾਵਰ ਹੋ ਗਿਆ, ਅਸ਼ਵਗੰਧਾ ਹੋ ਗਿਆ ਤੇ ਨਾਲ ਸਰ ਖਜੂਰ। ਇਹਨੂੰ ਮਿੱਠਾ ਕਿਵੇਂ ਕੀਤਾ ਆਪਾਂ ਸਰ?
ਸਪੈਸ਼ਲ ਬਿਸਕੁਟ ਹੈਗੇ ਨੇ, ਮੈਮ ਨੇ ਖਾਸ ਕਰਕੇ ਬੰਦਿਆਂ ਵਾਸਤੇ ਬਣਾ ਰੱਖੇ ਨੇ। ਮਿਲਕ ਮਿੱਠੇ ਤਾਂ ਬਿਲਕੁਲ ਵੀ ਯੂਜ਼ ਨਹੀਂ ਹੈ ਜੀ।
ਮਿੱਠਾ ਤੇ ਬਿਲਕੁਲ ਯੂਜ਼ ਨਹੀਂ ਸਰ, ਭੁਰਦੇ ਜਾ ਰਹੇ ਹੈ, ਤੁਸੀਂ ਵੇਖਿਆ ਇਹਦੀ ਸ਼ੇਪ ਹੀ ਨਹੀਂ ਆ ਰਹੀ। ਨਹੀਂ, ਭੁਰਦੇ ਜਾ ਰਹੇ ਹੈ ਨਾ, ਇਹਦੇ ਚ ਖਜੂਰ ਪਾਈ ਹੈ ਸਰ।
ਬੜਾ ਟੇਸਟੀ ਬਣਾਇਆ ਮੈਮ ਬਿਸਕੁਟ ਤੇ।
ਮੈਂ ਕਹਿ ਰਹੀ ਹਾਂ ਕਿ ਜਿਨ੍ਹਾਂ ਦੇ ਕਹਿੰਦੇ ਆ ਨਾ ਮੈਂ ਨਾ ਮਾਨੂ, ਉਹ ਬਿਸਕਟ ਖਾ ਕੇ ਕਹਿਣਗੇ ਮੈਂ ਤਾਂ ਮਾਨੂ।
ਭੈਣਾਂ ਦੀ ਸ਼ਿਕਾਇਤ ਤੁਹਾਡੇ ਕੋਲ ਕੀ ਆਈ? ਤੁਸੀਂ ਇਹ ਨੁਸਖਾ ਫਾਰਮੂਲਾ ਸਾਨੂੰ ਦੱਸੋ ਵੀ ਕਿਉਂ ਤਿਆਰ ਕਰ ਰਹੇ ਹੋ? ਬੜਾ ਤੁਸੀਂ ਕਹਿ ਰਹੇ ਵੀ ਜ਼ਬਰਦਸਤ ਨੁਸਖਾ ਹੈਗਾ। ਤੁਸੀਂ ਇਹ ਦੇਖੋ, ਇੱਥੇ ਗ੍ਰੀਨ ਜੂਸ ਔਰ ਰੈੱਡ ਜੂਸ ਵੀ ਇਹਨਾਂ ਨੇ ਰੱਖਿਆ।
ਟੋਟਲ ਇਹ ਚੀਜ਼ਾਂ ਤੇ ਉਸ ਤੋਂ ਬਾਅਦ ਮੈਂ ਇਹੀ ਲਿਖੀਆਂ ਵੀ ਤੁਹਾਨੂੰ ਡਿਸਪਲੇ ਕਰ ਦੇਣੀ ਆ। ਉਹਨਾਂ ਨੇ ਇਹਦੀ ਫਾਰਮੂਲੇਸ਼ਨ ਘਰ ਤਿਆਰ ਕਰਨੀ ਹੈ। ਕੋਈ ਲੋੜ ਨਹੀਂ ਕਿਤੇ ਸੀਮਨ ਟੈਸਟ ਕਰਾਉਣ ਦੀ, ਕੋਈ ਲੋੜ ਨਹੀਂ ਕਿਸੇ ਡਾਕਟਰ ਕੋਲ ਜਾਣ ਦੀ, ਕੋਈ ਦਵਾਈ ਲੈਣ ਦੀ। ਇਹਦਾ ਫਾਰਮੂਲੇਸ਼ਨ ਬਣਾ ਕੇ ਨਾ ਸਰ 3 ਮਹੀਨੇ ਮੈਕਸਿਮਮ ਆਪਾਂ ਕਹਿ ਰਹੇ ਹਾਂ, ਪਰ ਮੈਨੂੰ ਪਤਾ ਹੈ ਕਿ ਮਹੀਨਾ ਨਹੀਂ ਨਿਕਲਣਾਗਾ। ਫਿਰ ਜਦੋਂ ਉਹਨਾਂ ਨੂੰ ਅਸੀਂ ਇਨਸਿਸਟ ਕਰੀਦਾ ਹੈਗਾ ਵੀ ਤੁਸੀਂ ਆਪਣੀ ਰਿਪੋਰਟਸ ਕਰਾਓ ਤੇ ਸਹੀ, ਤਾਂ ਸਰ ਉਹਦੇ ਵਿੱਚ ਉਹਨਾਂ ਦੇ ਜਿਹੜੇ ਹੈਗੇ 10% ਆਏ, ਜਿਹੜੇ ਆਪਾਂ ਨੂੰ ਐਕਟਿਵ ਮੋਟਿਲਿਟੀ ਚਾਹੀਦੀ ਹੁੰਦੀ ਹੈ 60%। ਹੁਣ ਐਜ਼ੋਸਪਰਮੀਆ ਦੇ ਪਿੱਛੇ ਰੀਜ਼ਨ ਹੈ ਜਾਂ ਤਾਂ ਉਹਨਾਂ ਨੇ ਪਹਿਲਾਂ ਕੋਈ ਨਾ ਕੋਈ ਗਲਤੀਆਂ ਕੀਤੀਆਂ ਹੁੰਦੀਆਂ ਹੈਗੀਆਂ ਤੇ ਚਲੋ।
ਮਤਲਬ ਮੈਡੀਸਨ ਵਾਲੀਆਂ ਗਲਤੀਆਂ ਜਾਂ ਇਲਾਜ ਵਾਲੀਆਂ ਗਲਤੀਆਂ?
ਸਰ, ਮੈਡੀਸਨ ਵਾਲੀਆਂ ਗਲਤੀਆਂ ਨਹੀਂ ਕਹਿ ਸਕਦੇ ਆਪਾਂ ਨੂੰ। ਜਿਨ੍ਹਾਂ ਨੇ ਐਕਸੈਸ ਮੈਰਿਜ ਤੋਂ ਪਹਿਲੇ ਹੀ ਮੀਟ ਕੀਤਾ ਹੋਵੇ, ਉਹ ਨੇੜੇ ਇਹ ਫਾਰਮੂਲੇਸ਼ਨ ਲੈ ਜਾਣ ਜੋ ਆਪਾਂ ਲਿਖਿਆ ਹੋਇਆ, ਨੇੜੇ ਉਹਨਾਂ ਦੇ ਕੋਈ ਵੀ ਪੰਸਾਰੀ ਹੈਗਾ, ਉਹਨਾਂ ਨੂੰ ਕਹਿਣ ਵੀ ਜਿਵੇਂ ਉਹ ਕੁਆਂਟੀਟੀ ਲਿਖੀ ਹੈ, ਸਾਨੂੰ ਇਹਦੇ ਅਕੋਰਡਿੰਗ ਕੁਆਂਟੀਟੀ ਦੇ ਦਿਓ ਤੇ ਉਹ ਘਰੇ ਤਿਆਰ ਕਰ। ਕਾਲਸ ਆ ਰਹੀਆਂ ਕਿ ਉਹ ਕਹਿੰਦੇ ਕਿ ਮੈਡਮ, ਮੇਰੀ ਫਰੈਂਡ ਨੇ ਮੈਡੀਸਨ ਲਈ ਸੀ ਤੁਹਾਡੇ ਤੋਂ ਤੇ ਉਹਨਾਂ ਦੇ ਬॉय ਬੇਬੀ ਹੋਇਆ, ਕੋਈ ਕਹਿੰਦਾ ਵੀ ਉਹਦੇ ਗਰਲ ਬੇਬੀ ਹੋਇਆ ਤੇ ਹੁਣ ਅਸੀਂ ਲੈਣੀ ਹੈਗੀ ਆ। ਇੱਕ ਕਾਲ ਤਾਂ ਸਰਪ੍ਰਾਈਜ਼ਿੰਗ ਮੈਨੂੰ ਕੱਲ੍ਹ ਇੱਦਾਂ ਆਉਂਦੀ ਹੈ ਤੇ ਉਹ ਕਹਿੰਦੇ ਕਿ ਮੈਡਮ ਵੀ ਮੇਰੀ ਫਰੈਂਡ ਨੂੰ ਤੁਹਾਡੇ ਨੁਸਖਿਆਂ ਨਾਲ ਕਨਸੀਵ ਹੋ ਗਿਆ ਤੇ ਮੈਨੂੰ ਉਹਨੇ ਨੰਬਰ ਦਿੱਤਾ ਤੁਹਾਡਾ। ਸੁਭਾਗਿਆ ਮੈਡੀਸਨ ਦਈਦੀ ਹੈਗੀ ਹੈ ਫੀਮੇਲਸ ਨੂੰ ਤੇ
ਜਿਨ੍ਹਾਂ ਜਿਨ੍ਹਾਂ ਨਾਲ ਰਿਪੋਰਟਾਂ ਸੈੱਟ ਹੁੰਦੀਆਂ ਨੇ, ਭੈਣਾਂ ਦੇ ਫੋਨ ਆਉਂਦੇ ਨੇ ਵੀ ਅਸੀਂ ਇਹ ਨੁਸਖਾ ਫਾਰਮੂਲਾ, ਸਾਡਾ ਸੁਭਾਗ ਖੁੱਲ ਗਏ।
ਸੁਭਾਗ ਭੈਣਾਂ ਦੇ ਤਾਂ ਸੁਭਾਗਿਆਂ ਨਾਲ ਖੁੱਲ ਜਾਂਦੇ ਆ ਤੇ ਮੇਰੇ ਭਰਾਵਾਂ ਦੇ ਅੱਜ ਆਪਾਂ ਇਸ ਨੁਸਖੇ ਨਾਲ ਸੁਭਾਗ ਬਣਾ ਦੇਣੇ ਹੈਗੇ ਆ।
ਇਹ ਬਿਸਕੁਟ ਘਰੇ ਬਣਾ ਕੇ ਖਾਓ ਤੇ ਮਾਂ-ਬਾਪ ਬਣ ਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਸ ਤਰ੍ਹਾਂ ਦਾ ਇਹਨਾਂ ਬਿਸਕੁਟਾਂ ਦੇ ਵਿੱਚ ਕੀ ਹੈ। ਜਦੋਂ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਬਿਸਕੁਟ ਕਿਸ ਤਰੀਕੇ ਨਾਲ ਬਣਦੇ ਨੇ, ਕਿਵੇਂ ਇਹ ਅਸੀਂ ਕਹਿ ਲਈਏ ਕਿ ਘਰਾਂ ਦੇ ਵਿੱਚ ਕਿਲਕਾਰੀਆਂ ਤੁਹਾਡੇ ਗੁੰਜਵਾ ਸਕਦੇ ਨੇ, ਸਾਰੀ ਚੀਜ਼ਾਂ ਅਸੀਂ ਡਿਸਕਸ ਕਰਾਂਗੇ। ਤਸਵੀਰਾਂ ਅੱਜ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਦਿਖਾ ਦਿੰਦੇ ਹਾਂ। ਦੇਖੋ, ਬਹੁਤ ਸਾਰਾ ਨੁਸਖਾ, ਇੱਕ ਬੜਾ ਅਸੀਂ ਕਹਿ ਲਈਏ ਕਿ ਕਰਾਮਾਤੀ ਕਹਿ ਲਈਏ, ਇਸ ਤਰ੍ਹਾਂ ਦਾ ਨੁਸਖਾ ਹੈਗਾ।
ਜਿਹੜਾ ਅੱਜ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਨੇ ਸਾਡੇ ਨਾਲ ਸ਼ੇਅਰ ਕਰਨਾ ਹੈ, ਖਾਸ ਕਰਕੇ ਸਾਡੀਆਂ ਭੈਣਾਂ ਦੀਆਂ ਸਿਫਾਰਸ਼ਾਂ ਤੇ। ਭੈਣਾਂ ਨੇ ਸਾਨੂੰ ਫੋਨ ਕਰਕੇ ਕਿਹਾ, ਸਾਨੂੰ ਮੈਸੇਜ ਕੀਤੇ, ਮੈਡਮ ਨੂੰ ਵੀ ਮੈਸੇਜ, ਫੋਨ ਕਾਲਸ ਆਏ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਸਾਰੇ ਟੈਸਟ ਠੀਕ ਨੇ, ਹਰ ਇੱਕ ਚੀਜ਼ ਜਿਹੜੀ ਬਿਲਕੁਲ ਪਰਫੈਕਟਲੀ ਮੈਚ ਕਰਦੀ ਹੈ ਮਾਂ ਬਣਨ ਦੇ ਲਈ, ਪਰ ਸਾਡੇ ਘਰ ਦੇ ਯਾਨੀ ਉਹਨਾਂ ਦੇ ਹਸਬੈਂਡ ਨੇ ਜਿਹੜੇ ਉਹਨਾਂ ਦੇ ਘਰ ਦੇ ਨੇ, ਉਹ ਆਪਣਾ ਕੋਈ ਵੀ ਟੈਸਟ ਨਹੀਂ ਕਰਵਾ ਰਹੇ, ਨਾ ਕਿਸੇ ਡਾਕਟਰ ਕੋਲ ਜਾ ਕੇ ਖੁਦ ਨੂੰ ਚੈੱਕਅਪ ਕਰਾ ਰਹੇ ਨੇ, ਮੈਂ ਨਾ ਮਾਨੂ ਵਾਲੀ ਸਥਿਤੀ ਦੇ ਵਿੱਚ ਨੇ। ਤਾਂ ਅਜਿਹੇ ਦੇ ਵਿੱਚ ਉਹ ਕੀ ਕਰਨ, ਕੀ ਕਰਨ, ਇਹ ਸਾਨੂੰ ਮੈਮ ਦੱਸਣਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ, ਧੰਨਵਾਦ ਤੁਹਾਡਾ ਤੇ ਮੇਰੇ ਚੈਨਲ ਵਾਲੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਕ ਮੈਂ ਵਧਾਈ ਵੀ ਦੇਣਾ ਚਾਹਾਂਗੀ, ਕਿਉਂਕਿ ਅੱਜ ਕੱਲ੍ਹ ਮੈਨੂੰ ਸਰ ਇਦਾਂ ਦੀਆਂ ਕਾਲਸ ਆ ਰਹੀਆਂ ਕਿ ਉਹ ਕਹਿੰਦੇ ਕਿ ਮੈਡਮ, ਮੇਰੀ ਫਰੈਂਡ ਨੇ ਮੈਡੀਸਨ ਲਈ ਸੀ ਤੁਹਾਡੇ ਤੋਂ ਤੇ ਉਹਨਾਂ ਦੇ ਬॉय ਬੇਬੀ ਹੋਇਆ, ਕੋਈ ਕਹਿੰਦਾ ਵੀ ਉਹਦੇ ਗਰਲ ਬੇਬੀ ਹੋਇਆ ਤੇ ਹੁਣ ਅਸੀਂ ਲੈਣੀ ਹੈਗੀ ਆ। ਇੱਕ ਕਾਲ ਤਾਂ ਸਰਪ੍ਰਾਈਜ਼ਿੰਗ ਮੈਨੂੰ ਕੱਲ੍ਹ ਇਦਾਂ ਆਉਂਦੀ ਹੈ ਤੇ ਉਹ ਕਹਿੰਦੇ ਕਿ ਮੈਡਮ ਵੀ ਮੇਰੀ ਫਰੈਂਡ ਨੂੰ ਤੁਹਾਡੇ ਨੁਸਖਿਆਂ ਨਾਲ ਕਨਸੀਵ ਹੋ ਗਿਆ ਤੇ ਮੈਨੂੰ ਉਹਨੇ ਨੰਬਰ ਦਿੱਤਾ ਤੁਹਾਡਾ।
ਠੀਕ ਹੈ ਅੱਛਾ, ਬਹੁਤ ਬਹੁਤ ਇਹੀ ਚੀਜ਼ ਹੁੰਦੀ ਹੈ ਜੀ ਕਿ ਜਿਸ ਕਰਕੇ ਅਸੀਂ ਵੀਡੀਓ ਤੁਹਾਡੇ ਕੋਲ ਬਣਾਉਣਾ ਹੈ।
ਜੀ।
ਮੈਮ, ਤੁਸੀਂ ਕਹਿ ਰਹੇ ਹੋ ਕਿ ਇਹ ਬਿਸਕੁਟ ਨਹੀਂ, ਇਹ ਕੁਦਰਤ ਦੀ ਏਡੀ ਵੱਡੀ ਨਿਆਮਤ ਹੈ, ਜਿਹਨੇ ਬਿਸਕੁਟ ਖਾ ਲਿਆ ਤੇ ਸਮਝ ਲਓ ਵੀ ਉਹਨੂੰ ਮਾਂ-ਬਾਪ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਪ੍ਰੋਬਲਮ ਕੋਈ ਵੀ ਹੋਵੇ। ਅਸੀਂ ਤੁਹਾਡੇ ਕੋਲੋਂ ਸਮਝਾਂਗੇ, ਪਰ ਭੈਣਾਂ ਦੀ ਸ਼ਿਕਾਇਤ ਤੁਹਾਡੇ ਕੋਲ ਕੀ ਆਈ? ਤੁਸੀਂ ਇਹ ਨੁਸਖਾ ਫਾਰਮੂਲਾ ਸਾਨੂੰ ਦੱਸੋ ਵੀ ਕਿਉਂ ਤਿਆਰ ਕਰ ਰਹੇ ਹੋ। ਬੜਾ ਤੁਸੀਂ ਕਹਿ ਰਹੇ ਵੀ ਜ਼ਬਰਦਸਤ ਨੁਸਖਾ ਹੈਗਾ। ਤੁਸੀਂ ਇਹ ਦੇਖੋ, ਇੱਥੇ ਗ੍ਰੀਨ ਜੂਸ ਔਰ ਰੈੱਡ ਜੂਸ ਵੀ ਇਹਨਾਂ ਨੇ ਰੱਖਿਆ, ਇਹ ਵੀ ਸਮਝਾਵਾਂਗੇ ਕਿਹਨਾਂ ਵਾਸਤੇ ਯੂਜ਼ ਹੋਣਾ ਹੈ। ਭੈਣਾਂ ਦਾ ਤੁਹਾਡੇ ਕੀ ਸਿਫਾਰਿਸ਼ ਕੀਤੀ ਹੈ?
ਸਰ, ਅੱਜ ਭੈਣਾਂ ਨੇ ਮੇਰੇ ਕੋਲ ਮੇਰੇ ਭਰਾਵਾਂ ਦੀ ਸ਼ਿਕਾਇਤ ਕੀਤੀ ਆ
ਜੀ ਜੀ ਜੀ
ਜੀ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਤੁਸੀਂ ਕਿਹਾ ਮੈਂ ਨਾ ਮਾਨੂ, ਸਾਨੂੰ ਪਤਾ ਹੈ ਜੀ ਮੇਲ ਡੋਮੀਨੈਂਟ ਸੁਸਾਇਟੀ ਹੈ, ਮੈਂ ਨਾ ਮਾਨੂ ਹੀ ਚੱਲਦਾ।
ਹਾਂਜੀ, ਠੀਕ ਹੈ,
ਪਰ ਫਿਰ ਸਾਡੇ ਵਰਗਿਆਂ ਨੂੰ ਤੇ ਮੇਰੇ ਵਰਗੀਆਂ ਭੈਣਾਂ ਨੂੰ ਮਨਾਉਣੇ ਪੈਂਦੇ ਆ ਬੰਦੇ ਅੱਜ ਕੱਲ੍ਹ।
ਠੀਕ ਹੈ, ਮੰਨ ਵੀ ਛੇਤੀ ਜਾਂਦੇ ਨੇ ਮੈਮ, ਜੇ ਪਿਆਰ ਨਾਲ ਮਨਾਈਏ ਤਾਂ ਬੰਦੇ ਮੰਨ ਵੀ ਬੜੀ ਛੇਤੀ ਜਾਂਦੇ ਨੇ।
ਤੇ ਮੈਂ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕੋਈ ਦੋ ਰਾਏ ਨਹੀਂ ਸਰ।
ਠੀਕ ਹੈ
ਕਹਿੰਦੇ ਨਾ ਕਿ ਪਿਆਰ ਨਾਲ ਤਾਂ ਸਾਰੇ ਕੰਮ ਕਰਾਏ ਜਾ ਸਕਦੇ ਹੈਗੇ ਆ, ਤੇ ਉਹ ਅਸੀਂ ਕਰਾ ਵੀ ਲੈਂਦੇ ਆਪਣੇ ਭਰਾਵਾਂ ਤੋਂ।
ਜੀ ਜੀ,
ਤੇ ਅੱਜ ਮੈਂ ਬੜੇ ਪਿਆਰ ਦੇ ਨਾਲ ਮੇਰੇ ਭਰਾਵਾਂ ਨੂੰ ਅਪੀਲ ਹੈ, ਜਿਹਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ, ਅੱਜ ਮੈਂ ਬੜੇ ਸੌਖੇ ਸ਼ਬਦਾਂ ਦੇ ਵਿੱਚ ਇਹ ਸਾਰਾ ਫਾਰਮੂਲੇਸ਼ਨ ਸਾਹਮਣੇ ਕਰ ਦਿੱਤੀ ਹੈ ਜੋ ਤਿਆਰ ਕਰਨੀ ਹੈ ਉਹਨਾਂ ਨੇ।
ਠੀਕ ਹੈ,
ਮਤਲਬ ਕਿਸੇ ਡਾਕਟਰ ਕੋਲ ਨਹੀਂ ਜਾਣਾ, ਉਹਨਾਂ ਨੇ ਮੇਰੇ ਕੋਲ ਵੀ ਨਹੀਂ ਜਾਣਾ।
ਠੀਕ ਹੈ,
ਸਰ, ਇਹਦੇ ਵਿੱਚ ਮੈਂ ਕੋਈ ਇੱਕ ਚੀਜ਼ ਵੀ ਅੱਜ ਡ੍ਰੌਪ ਨਹੀਂ ਕੀਤੀ, ਟੋਟਲ ਇਹ ਚੀਜ਼ਾਂ। ਤੇ ਉਸ ਤੋਂ ਬਾਅਦ ਮੈਂ ਇਹੀ ਲਿਖੀਆਂ ਵੀ ਤੁਹਾਨੂੰ ਡਿਸਪਲੇ ਕਰ ਦੇਣੀਆਂ। ਉਹਨਾਂ ਨੇ ਇਹਦੀ ਫਾਰਮੂਲੇਸ਼ਨ ਘਰ ਤਿਆਰ ਕਰਨੀ ਹੈ, ਕੋਈ ਲੋੜ ਨਹੀਂ ਕਿਤੇ ਸੀਮਨ ਟੈਸਟ ਕਰਾਉਣ ਦੀ, ਕੋਈ ਲੋੜ ਨਹੀਂ ਕਿਸੇ ਡਾਕਟਰ ਕੋਲ ਜਾਣ ਦੀ, ਕੋਈ ਦਵਾਈ ਲੈਣ ਦੀ।
ਠੀਕ ਹੈ, ਠੀਕ ਹੈ।
ਇਹਦਾ ਫਾਰਮੂਲੇਸ਼ਨ ਬਣਾ ਕੇ ਨਾ ਸਰ 3 ਮਹੀਨੇ ਮੈਕਸਿਮਮ ਆਪਾਂ ਕਹਿ ਰਹੇ ਹਾਂ, ਪਰ ਮੈਨੂੰ ਪਤਾ ਹੈ ਕਿ ਮਹੀਨਾ ਨਹੀਂ ਨਿਕਲਣਾਗਾ।
ਕੀ ਬਾਤ ਹੈ, ਮਤਲਬ ਖੁਸ਼ੀਆਂ ਘਰ ਆ ਜਾਣਗੀਆਂ।
ਮਹੀਨੇ ਦੇ ਵਿੱਚ ਵਿੱਚ ਉਹਨਾਂ ਦੀ ਵਾਈਫ ਨੂੰ ਕਨਸੀਵ ਹੋ ਜਾਏਗਾ। ਜਿਹੜੀਆਂ ਵੀ ਉਹਨਾਂ ਦੀ ਦਿੱਕਤਾਂ ਹੈਗੀਆਂ ਉਹਨਾਂ ਦੇ ਸਪਰਮ ਨੂੰ ਲੈ ਕੇ, ਭਾਵੇਂ ਉਹਨਾਂ ਨੂੰ ਐਜ਼ੋਸਪਰਮੀਆ, ਉਹਨਾਂ ਦੇ ਸਰ ਐਜ਼ੋਸਪਰਮੀਆ ਅੱਜ ਦੇ ਟਾਈਮ ਤੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਉਹ ਕੀ ਹੁੰਦਾ ਜੀ?
ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਸਰ ਮੇਲ ਨੂੰ। ਜਦੋਂ ਅਸੀਂ ਟੈਸਟ ਕਰਾਉਂਦੇ ਹੈਗੇ ਆ ਹਨਾ, ਤਾਂ ਪਹਿਲੀ ਗੱਲ ਤਾਂ ਮੇਲ ਕਰਾਉਂਦੇ ਹੀ ਨਹੀਂ ਹੈਗੇ, ਕਰਾਉਣਾ ਚਾਹੁੰਦੇ ਹੀ ਨਹੀਂ। ਉਹਨਾਂ ਨੂੰ ਆਂਦਾ ਵੀ ਸਾਨੂੰ ਤਾਂ ਕੋਈ ਦਿੱਕਤ ਹੈ ਨਹੀਂ, ਅਸੀਂ ਤਾਂ ਠੀਕ ਆ। ਜਿਹੜੀ ਮੇਰੇ ਕੋਲ ਭੈਣਾਂ ਦੀ ਸ਼ਿਕਾਇਤ ਆਈ, ਉਹ ਕਹਿੰਦੇ ਵੀ ਅਸੀਂ ਤਾਂ ਠੀਕ ਆ ਤੇ ਆ ਮੈਡਮ ਦੀਆਂ ਰਿਪੋਰਟਾਂ ਆ ਪਈਆਂ। ਤੇ ਫਿਰ ਜਦੋਂ ਉਹਨਾਂ ਨੂੰ ਅਸੀਂ ਇਨਸਿਸਟ ਕਰੀਦਾ ਹੈਗਾ ਵੀ ਤੁਸੀਂ ਆਪਣੀ ਰਿਪੋਰਟਸ ਕਰਾਓ ਤੇ ਸਹੀ, ਤਾਂ ਸਰ ਉਹਦੇ ਵਿੱਚ ਉਹਨਾਂ ਦੇ ਸਪਰਮ ਜਿਹੜੇ ਹੈਗੇ 10% ਆਏ, ਜਿਹੜੇ ਆਪਾਂ ਨੂੰ ਐਕਟਿਵ ਮੋਟਿਲਿਟੀ ਚਾਹੀਦੀ ਹੁੰਦੀ ਹੈ 60%, 60% ਤੋਂ ਅਬਵ ਚਾਹੀਦੀ ਹੈ, ਜਾਂ ਤਾਂ ਉਹਨਾਂ ਦੇ ਆਉਂਦੇ ਆ ਸਰ 10%, ਕਈ ਵਾਰੀ 1 ਜਾਂ 2% ਵੀ ਆਉਂਦੇ ਹੈ, ਤਾਂ ਇਸ ਨੁਸਖੇ ਦੇ ਨਾਲ ਗਰੰਟਿਡ 101% 1-2% ਵਾਲਿਆਂ ਨੂੰ ਵੀ ਆਪਾਂ ਕਵਰ ਕਰ ਸਕਦੇ ਹਾਂ। ਪਰ ਐਜ਼ੋਸਪਰਮੀਆ ਜਿਨ੍ਹਾਂ ਦੇ 0% ਹੈ ਸਰ, ਉਹਦੇ ਪਿੱਛੇ ਵੀ ਕਾਰਨ ਹੁੰਦੇ ਆ।
ਠੀਕ ਹੈ।
ਹੁਣ ਐਜ਼ੋਸਪਰਮੀਆ ਦੇ ਪਿੱਛੇ ਰੀਜ਼ਨ ਹੈ ਜਾਂ ਤਾਂ ਉਹਨਾਂ ਨੇ ਪਹਿਲਾਂ ਕੋਈ ਨਾ ਕੋਈ ਗਲਤੀਆਂ ਕੀਤੀਆਂ ਹੁੰਦੀਆਂ ਹੈਗੀਆਂ, ਤਾਂ ਚਲੋ।
ਮਤਲਬ ਮੈਡੀਸਨ ਵਾਲੀਆਂ ਗਲਤੀਆਂ ਜਾਂ ਇਲਾਜ ਵਾਲੀਆਂ ਗਲਤੀਆਂ?
ਸਰ, ਮੈਡੀਸਨ ਵਾਲੀਆਂ ਗਲਤੀਆਂ ਨਹੀਂ ਕਹਿ ਸਕਦੇ ਆਪਾਂ ਨੂੰ, ਜਿਨ੍ਹਾਂ ਨੇ ਐਕਸੈਸ ਮੈਰਿਜ ਤੋਂ ਪਹਿਲੇ ਹੀ ਮੀਟ ਕੀਤਾ ਹੋਵੇ। ਉਹ ਹੋ ਜਾਂਦਾ ਕਿ ਸਰ ਜਗ੍ਹਾ ਜਗ੍ਹਾ ਤੇ, ਮਤਲਬ ਇੱਕ ਦੋ ਜਗ੍ਹਾ ਤੇ ਵੱਖਰਾ, ਜਿਹਨਾਂ ਸਾਨੂੰ ਪਤਾ ਏਡਸ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ ਤੇ ਉਹਨਾਂ ਦਾ ਵੀਰਜ ਜਿਹੜਾ ਨਜਾਇਜ਼ ਉਹ ਨਸ਼ਟ ਵੀ ਹੋ ਜਾਂਦਾ ਹੈ। ਪਰ ਜੇ ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਗਲਤੀਆਂ ਕੀਤੀਆਂ ਤਾਂ ਵੀ ਉਹ ਅੱਜ ਦੀ ਡਾਈਟ ਤੇ ਅੱਜ ਦੀ ਫਾਰਮੂਲੇਸ਼ਨ ਦੇ ਨਾਲ ਆਪਣੇ ਐਜ਼ੋਸਪਰਮੀਆ ਨੂੰ ਵੀ ਕਵਰ ਕਰ ਸਕਦੇ ਆ। ਫਿਰ ਉਹ 2 ਜਾਂ 10% ਲੈ ਆਉਣ ਸਾਡੇ ਕੋਲ, ਫਿਰ ਉਸ ਤੋਂ ਬਾਅਦ ਸਾਡੀ ਟੈਨਸ਼ਨ ਹੈ।
ਓਕੇ, ਕਿੰਨੇ ਟਾਈਮ 'ਚ ਰਿਕਵਰ ਕਰ ਦੋਗੇ ਤੁਸੀਂ?
ਸਰ, ਜੇ ਅਸੀਂ ਕਹੀਏ ਨਾ ਮਹੀਨਾ, ਤੇ ਮਹੀਨੇ ਦੇ ਵਿੱਚ ਵੀ ਇੱਥੋਂ ਤੱਕ ਕੇਸ ਨਿਕਲੇ ਸਰ ਜਿਨ੍ਹਾਂ ਦੇ 10% ਐਕਟਿਵ ਮੋਟਿਲਿਟੀ ਹੈ, 10 ਤੋਂ ਸਰ ਮਹੀਨੇ ਦੀ ਦਵਾਈ ਦੇ ਨਾਲ ਵੀ ਮੇਰੇ 62% ਗਏ ਹੈ ਪਿਛਲੇ ਮਹੀਨੇ ਹੀ ਪੇਸ਼ੈਂਟ ਦੇ। ਇਦਾਂ ਇਦਾਂ ਦੇ।
ਐਕਟਿਵ ਮੋਟਿਲਿਟੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਐਜ਼ੋਫਰੇਨੀਆ ਦੀ ਤੁਸੀਂ ਗੱਲ ਕਰ ਰਹੇ ਹੋ, ਜੇ ਘੱਟ ਹੋਵੇ ਤੇ ਫਿਰ ਕੀ ਹੁੰਦਾ ਜੀ?
ਸਰ, ਜੇ ਇਹ ਕਾਊਂਟ ਘੱਟ ਹੈ, ਪਹਿਲੀ ਗੱਲ ਤਾਂ ਦੇਖੋ ਜੀ, ਜੇ ਸਪਰਮ ਮੋਟਿਲਿਟੀ ਜਿਹੜੀ ਹੈਗੀ ਹੈ ਮੇਲ ਦੀ, ਜੇ ਉਹ 45% ਵੀ ਹੈ, 45%, ਤਾਂ ਉਹ ਈਜ਼ੀ ਕਨਸੀਵ ਕਰ ਜਾਂਦੇ ਆ। ਪਰ ਜਦੋਂ ਹੁਣ ਪਤਾ ਹੀ ਹੈ ਸਾਨੂੰ ਅੱਜ ਦੇ ਟਾਈਮ ਤੇ ਬਾਂਝਪਣ ਬਹੁਤ ਜ਼ਿਆਦਾ ਹੈ, ਫਿਰ ਸਾਨੂੰ ਛੋਟੀਆਂ ਛੋਟੀਆਂ ਗੱਲਾਂ, ਮਤਲਬ ਪਿਨ ਪੁਆਇੰਟ ਵੀ ਚੱਕਣੇ ਪੈਣੇ ਵੀ ਆਫਟਰ ਪ੍ਰੋਬਲਮ ਹੈ ਕਿੱਥੇ। ਫਿਰ ਸਰ 60% ਤੇ ਸਾਨੂੰ ਜਾਣਾ ਪਏਗਾ ਤੇ ਜੇ 45% ਵੀ ਹੈਗੇ, ਇਸ ਨੂੰ ਕਹਿ ਦਿੰਦੇ ਕਿ ਲੋ ਮੋਟਿਲਿਟੀ, ਤੇ ਜਾਂ ਉਹਨਾਂ ਦੇ ਜਿਹੜੇ ਸਲੱਗਿਸ਼ ਹੁੰਦੇ ਆ, ਡੈਡ ਸੈਲਸ ਹੁੰਦੇ ਆ, ਉਹ ਜ਼ਿਆਦਾ ਹੋ ਜਾਂਦੇ ਹੈਗੇ ਆ, ਪਸ ਸੈਲਸ ਜਿਹਨੂੰ ਕਹਿ ਦਿੰਦੇ ਆ ਸਰ। ਜੇ ਪਸ ਸੈਲਸ ਵੀ ਉਹਨਾਂ ਦੇ ਜ਼ਿਆਦਾ ਹੈ ਨਾ ਸਰ, ਫਿਰ ਤਾਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਲੌਂਗ ਦਾ ਨੁਸਖਾ। ਸਰ, ਮੇਲ ਅੱਜ ਮੇਰੀ ਡਾਈਟ ਨੂੰ ਮੰਤਰ ਬਣਾ ਲੈਣ, ਜੇ ਪਸ ਸੈਲਸ ਜ਼ਿਆਦਾ ਉਹਨਾਂ ਦੇ, ਜੇ ਪਸ ਸੈਲਸ ਜ਼ਿਆਦਾ ਹੋਣਗੇ ਤਾਂ ਮੋਟਿਲਿਟੀ ਆਪੇ ਘਟੂਗੀ, ਕਿਉਂਕਿ ਸਰ ਜਿੱਦਾਂ ਆਪਾਂ ਕਹਿ ਦਿੰਦੇ ਨਾ ਵੀ ਕਿਲੋ ਸਿਓ ਆਪਦੇ ਕੋਲ 400 ਰੁਪਏ ਕਿਲੋ ਲੈ ਆਓ ਆਪਾਂ, ਪਰ ਉਹਦੇ ਵਿੱਚ ਇੱਕ ਗਲੇ ਐਪਲ ਰੱਖ ਦੋ ਤਾਂ ਕਿੰਨਾ ਟਾਈਮ ਲੱਗੂ ਬਾਕੀ 400 ਰੁਪਏ ਕਿਲੋ ਵਾਲੇ ਨੂੰ ਖਰਾਬ ਕਰਨ ਤੇ?
12-14 ਘੰਟੇ ਜੀ।
ਬਹੁਤ ਛੇਤੀ, ਬਹੁਤ ਛੇਤੀ, ਹਨਾ? ਤਾਂ ਸੇਮ ਇਸੇ ਤਰ੍ਹਾਂ ਜੇ ਐਕਟਿਵ ਮੋਟਿਲਿਟੀ ਉਹਨਾਂ ਦੀ ਮੰਨ ਲਓ 50% ਵੀ ਹੈਗੀ ਹੈ, ਪਰ ਨਾਲ ਪਸ ਸੈਲਸ ਉਹਨਾਂ ਦੇ 15 ਤੋਂ 18 ਆ ਗਏ, 3 ਤੋਂ 4 ਵੀ ਆ ਗਏ, ਉਹ ਸਰ ਇਸੇ ਤਰੀਕੇ ਖਰਾਬ ਕਰਨਗੇ। ਇਹਦਾ ਸੌਖਾ ਜਿਹਾ ਇਲਾਜ ਸਰ, ਉਹਨਾਂ ਨੇ ਲੌਂਗ ਦੀ ਹੈਬਿਟ ਪਾ ਲੈਣੀ ਹੈ। ਲੌਂਗ ਦੀ ਸ਼ੇਪ ਬਿਲਕੁਲ ਤਰ੍ਹਾਂ ਆਪਾਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਸਰ, ਕਿਸੇ ਵਹਿਮ ਚ ਪੈਣ ਦੀ ਲੋੜ ਨਹੀਂ ਸਰ। ਉਹਨਾਂ ਨੇ ਲੌਂਗ ਨਾ ਮੇਲ ਨੇ ਭਾਵੇਂ ਉਹਦਾ ਵੀ ਚੱਬ ਲੈਣ, ਜਿਵੇਂ ਆਪਾਂ ਚਵਿੰਗਮ ਖਾਂਦੇ ਸਰ, ਚੂਸਦੇ ਰਹਿਣ ਲੌਂਗ ਨੂੰ। ਜਿਵੇਂ ਸਵੇਰੇ ਉੱਠੇ, ਲੌਂਗ ਰਾਤ ਨੂੰ ਸਵੇਰੇ ਮੂੰਹ ਚ ਪਾ ਕੇ ਉਹਨੂੰ ਚੂਸ ਲੈਣ।
ਤਾਂ ਵੀ ਸਰ ਲੌਂਗ ਦਾ ਫਾਇਦਾ। ਨਹੀਂ ਤਾਂ ਦੋ ਲੌਂਗ ਰਾਤ ਨੂੰ ਪਾਣੀ 'ਚ ਭਿਉਂ ਕੇ ਸਵੇਰੇ ਉੱਠ ਕੇ ਖਾਲੀ ਪੇਟ ਉਹਨਾਂ ਨੇ ਉਹ ਲੌਂਗ ਵਾਲਾ ਕਾੜਾ ਬਣਾ ਕੇ ਪੀ ਲੈਣਾ ਸਰ, ਇਹਦੀ ਵੀ ਲੋੜ ਨਹੀਂ ਪੈਣੀ।
ਤੇ ਫਿਰ ਸਾਨੂੰ ਇਹ ਨੁਸਖਾ ਦੱਸ ਦਿਓ ਤੇ ਸਾਨੂੰ ਇਹ ਵੀ ਦੱਸ ਦਿਓ ਵੀ ਜਿਹੜੇ ਬਿਸਕਿਟ ਹੈਗੇ ਨੇ ਤੁਸੀਂ ਕਿਵੇਂ ਬਣਾਏ ਨੇ, ਕਾਹਦੇ ਚੀਜ਼ ਦੇ ਨੇ। ਤੁਸੀਂ ਕਹਿ ਰਹੇ ਹੋ ਇਹ ਬਿਸਕਿਟ ਖਾ ਕੇ ਘਰ 'ਚ ਖੁਸ਼ੀਆਂ ਨੂੰ ਆਵਾਜ਼ਾਂ ਮਾਰੀਆਂ ਜਾ ਸਕਦੀਆਂ ਨੇ।
ਸਰ, ਛੋਟੀ ਜਿਹੀ ਗੱਲ ਇੱਕ ਵਿੱਚ ਦੀ ਹੋਰ ਰਹਿ ਗਈ ਸੀ, ਅਸੀਂ ਇਹ ਬਿਸਕੁਟਾਂ ਦੀ ਵੀ ਗੱਲ ਕਰਦੇ ਹਾਂ। ਇਸ ਤੋਂ ਪਹਿਲਾਂ ਸਰ ਅਸੀਂ ਦੱਸਣਾ ਚਾਹ ਰਹੇ ਸੀਗੇ ਕਿ ਪੁਰਾਣੇ ਟਾਈਮ ਤੇ ਸਰ
ਇਹ ਕੀ ਰੱਖਿਆ ਮੈਮ ਤੁਸੀਂ, ਇਹ ਕੀ ਚੀਜ਼?
ਸਰ, ਇਹ ਆਪਾਂ ਹਰ ਵਾਰ ਜਿਵੇਂ ਸੁਭਾਗਿਆ ਮੈਡੀਸਨ ਦੇਈਦੀ ਹੈਗੀ ਹੈ ਫੀਮੇਲਸ ਨੂੰ ਤੇ
ਅੱਛਾ, ਜਿਨ੍ਹਾਂ ਜਿਨ੍ਹਾਂ ਨਾਲ ਰਿਪੋਰਟਾਂ ਸੈੱਟ ਹੁੰਦੀਆਂ ਨੇ, ਭੈਣਾਂ ਦੇ ਫੋਨ ਆਉਂਦੇ ਨੇ ਵੀ ਅਸੀਂ ਇਹ ਨੁਸਖਾ ਫਾਰਮੂਲਾ, ਸਾਡਾ ਸੁਭਾਗ ਖੁੱਲ ਗਏ।
ਸੁਭਾਗ ਭੈਣਾਂ ਦੇ ਤੇ ਸੁਭਾਗਿਆਂ ਨਾਲ ਖੁੱਲ ਜਾਂਦੇ ਆ, ਤੇ ਮੇਰੇ ਭਰਾਵਾਂ ਦੇ ਅੱਜ ਆਪਾਂ ਇਸ ਨੁਸਖੇ ਨਾਲ ਸੁਭਾਗ ਬਣਾ ਦੇਣੇ ਹੈਗੇ ਆ। ਤੇ ਨਾਲ ਆਪਾਂ ਰੱਖੇ ਨਾ, ਆਪਾਂ ਨੂੰ ਕੀ ਕਵਾਂਗੇ ਹੁਣ, ਤੁਸੀਂ ਕਿਹਾ ਗ੍ਰੀਨ ਜੂਸ ਤੇ ਰੈੱਡ ਜੂਸ, ਤੇ ਨਾਲੇ ਆਪਾਂ ਰੱਖੇ ਜੀ ਆ ਉੜਦ ਦੀ ਦਾਲ ਦੇ ਬਿਸਕਿਟ।
ਅੱਛਾ, ਉੜਦ ਦੀ ਦਾਲ ਦੇ ਬਿਸਕਿਟ ਨੇ ਇਹ?
ਜੀ ਸਰ ਜੀ।
ਉੜਦ ਦੀ ਦਾਲ ਦੇ ਵੀ ਬਿਸਕਿਟ ਬਣ ਸਕਦੇ ਨੇ? ਇਹ ਕਿਵੇਂ?
ਉੜਦ ਦੀ ਦਾਲ ਮੇਲ ਵਾਸਤੇ ਬਹੁਤ ਵਧੀਆ ਹੈ। ਇਹਦੇ ਵਿੱਚ ਉਹਨਾਂ ਨੇ ਪਾਉਣਾ ਕੀ ਹੈ ਸਰ? ਹੁਣ ਉੜਦ ਹੋ ਗਈ ਦਾਲ, ਰਾਤ ਨੂੰ ਭਿਉਂ ਕੇ ਤੇ ਇਹਨਾਂ ਨੇ ਸਵੇਰੇ ਦਾ ਉਹਨੂੰ ਮਿਕਸੀ ਦੇ ਵਿੱਚ ਬਲੈਂਡ ਕਰ ਲੈਣਾ, ਜਿਵੇਂ ਆਪਾਂ ਹਲਵਾ ਬਣਾਉਂਦੇ ਆ। ਉੜਦ ਦੀ ਦਾਲ ਪਾਉਣੀ ਹੈ ਇਹਦੇ 'ਚ, ਬਦਾਮ ਪਾਉਣੇ ਆ ਸਰ ਇਹਦੇ 'ਚ, ਉਹਨਾਂ ਨੇ ਸ਼ਿਲਾਜੀਤ ਪਾਣੀ ਹੈਗੀ ਹੈ ਇਹਦੇ 'ਚ। ਇੱਥੋਂ ਤੱਕ ਕਿ ਉਹਨਾਂ ਨੇ ਇਹਨਾਂ ਇੰਗਰੀਡੀਐਂਟ ਦੇ ਵਿੱਚੋਂ ਜਿਵੇਂ ਸ਼ਤਾਵਰ ਹੋ ਗਿਆ, ਅਸ਼ਵਗੰਧਾ ਹੋ ਗਿਆ ਤੇ ਨਾਲ ਸਰ ਖਜੂਰ। ਇਹਨੂੰ ਮਿੱਠਾ ਕਿਵੇਂ ਕੀਤਾ ਆਪਾਂ ਸਰ?
ਅੱਛਾ, ਮਿੱਠਾ ਤੁਸੀਂ ਪਾਇਆ ਨਹੀਂ ਹੋਇਆ?
ਇਹਦੇ 'ਚ ਕੋਈ ਖੰਡ ਚੀਨੀ ਕੋਈ।
ਟੇਸਟ ਕਰ ਸਕਦੇ?
ਸਰ, ਤੁਸੀਂ ਖਾ ਕੇ ਦੇਖੋ ਜੀ।
ਅੱਛਾ, ਸੋ ਅਸੀਂ ਦੇਖਦੇ ਹਾਂ ਟੇਸਟ ਕਰਕੇ। ਇਹ ਜਿਹੜੇ ਸਪੈਸ਼ਲ ਬਿਸਕਿਟ ਹੈਗੇ ਨੇ, ਮੈਮ ਨੇ ਖਾਸ ਕਰਕੇ ਬੰਦਿਆਂ ਵਾਸਤੇ ਬਣਾ ਰੱਖੇ ਨੇ। ਮਿਲਕ ਮਿੱਠੇ ਤਾਂ ਬਿਲਕੁਲ ਵੀ ਯੂਜ਼ ਨਹੀਂ ਹੈ ਜੀ?
ਮਿੱਠਾ ਤੇ ਬਿਲਕੁਲ ਯੂਜ਼ ਨਹੀਂ ਸਰ, ਭੁਰਦੇ ਜਾ ਰਹੇ ਹੈ, ਤੁਸੀਂ ਵੇਖਿਆ ਇਹਦੀ ਸ਼ੇਪ ਹੀ ਨਹੀਂ ਆ ਰਹੀ। ਨਹੀਂ, ਭੁਰਦੇ ਜਾ ਰਹੇ ਹੈ ਨਾ। ਇਹਦੇ 'ਚ ਖਜੂਰ ਪਾਈ ਹੈ ਸਰ।
ਬੜਾ ਟੇਸਟੀ ਬਣਾਇਆ ਮੈਮ ਬਿਸਕਿਟ ਤੇ।
ਮੈਂ ਕਹਿ ਰਹੀ ਹਾਂ ਕਿ ਜਿਨ੍ਹਾਂ ਦੇ ਕਹਿੰਦੇ ਆ ਨਾ ਮੈਂ ਨਾ ਮਾਨੂ, ਉਹ ਬਿਸਕਿਟ ਖਾ ਕੇ ਕਹਿਣਗੇ ਮੈਂ ਤਾਂ ਮਾਨੂ।
ਜੀ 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 ਮਤਲਬ ਇਹ ਮਨਾਉਣ ਵਾਲੇ ਬਿਸਕਿਟ ਹੈਗੇ ਨੇ।
ਹਾਂ, ਇਹ ਮਨਾਉਣ ਵਾਲੇ ਬਿਸਕਿਟ ਹੈ ਸਰ ਜੀ। ਤੇ ਸਰ ਹੁਣ ਆਪਾਂ ਜੇ ਡਾਈਟ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਨੂੰ ਜੋ ਸਪੈਸ਼ਲ ਲੈਣੀ ਹੈ। ਅੱਛਾ, ਇੱਕ ਇੱਕ ਬਿਸਕਿਟਾਂ ਤੋਂ ਬਾਅਦ ਇੱਕ ਗੱਲ ਰਹਿ ਗਈ ਸੀਗੀ ਸਰ। ਪੁਰਾਣੇ ਟਾਈਮ ਤੇ ਆਪਾਂ ਕੱਪੜੇ ਬੜੇ ਲੂਜ਼ ਪਾਉਂਦੇ ਸੀਗੇ, ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ। ਜੇ ਹੁਣ ਅਸੀਂ ਅੱਜ ਮੇਲ ਦੀ ਗੱਲ ਕਰਨੇ ਤਾਂ ਪੁਰਾਣੇ ਟਾਈਮ ਤੇ ਤੁਹਾਨੂੰ ਪਤਾ ਕਸ਼ਹਿਰਿਆਂ 'ਚ ਹੀ ਆਪਾਂ ਹਨਾ ਕੱਪੜੇ ਘਰ ਦੇ ਸੀਤੇ ਪਾਉਂਦੇ ਸੀ, ਪਰ ਅੱਜ ਦੇ ਟਾਈਮ ਤੇ ਕੌੜੀ ਜੀ ਗੱਲ ਹੈ, ਮੇਲ ਦੇ ਜਿਹੜੇ ਅੰਡਰ ਗਾਰਮੈਂਟਸ ਹੈ ਬਹੁਤ ਟਾਈਟ ਆ ਗਏ ਹੈਗੇ ਆ, ਜਿਹਦੇ ਕਰਕੇ ਉਹਨਾਂ ਦੇ ਜਿਹੜੇ ਇੰਟਰਨਲ ਆਰਗਨਸ ਆ ਉਹਦਾ ਪੀਐਚ ਲੈਵਲ ਮੇਨਟੇਨ ਨਹੀਂ ਰਹਿੰਦਾ। ਮੇਰੇ ਭਰਾਵਾਂ ਨੂੰ ਅਪੀਲ ਹੈ ਵੀ ਉਹ ਲੂਜ਼ ਅੰਡਰ ਗਾਰਮੈਂਟਸ ਪਾਉਣ। ਤੇ ਹੁਣ ਜੇ ਅਸੀਂ ਗੱਲ ਕਰਦੇ ਹੈਗੇ ਸਰ ਡਾਈਟ ਦੀ, ਡਾਈਟ ਦੇ ਵਿੱਚ ਉਹਨਾਂ ਨੇ ਸਪੈਸ਼ਲ ਜੋ ਇਨਟੇਕ ਕਰਨਾ ਸ਼ੁਰੂ ਕਰਨਾ, ਬਿਸਕਿਟ ਦੀ ਗੱਲ ਹੋ ਗਈ ਸਰ, ਬਿਸਕਿਟ।
ਬਿਸਕਿਟ ਖਾਣਾ ਕਿਸ ਵੇਲੇ ਜੀ?
ਸਰ, ਇਹ ਜਿਹੜੇ ਵੇਲੇ ਉਹ ਕਹਿਣਗੇ ਮੈਂ ਨਾ ਮਾਨੂੰ, ਉਹਨਾਂ ਦੀ ਮਿਸਿਸ ਨੇ ਉਹਨਾਂ ਨੂੰ ਕਹਿਣਾ ਵੀ ਬਿਸਕਿਟ ਖਾ ਲਓ, ਠੀਕ ਹੈ।
ਤੁਹਾਨੂੰ ਇਹ ਵੀ ਦੱਸ ਦਿਓ।
ਇਹ ਤਾਂ ਕੋਈ ਟਾਈਮ ਨਹੀਂ ਹੈ ਸਰ, ਕੋਈ ਟਾਈਮ ਨਹੀਂ ਹੈ ਜਦੋਂ
ਮਤਲਬ ਇਹ ਨਾਰਮਲ ਦੁੱਧ ਨਾਲ ਖਾਣੇ ਨੇ ਜਾਂ ਨਾਰਮਲ ਇਹਨਾਂ ਨੂੰ ਵੈਸੇ ਇਨਟੇਕ ਕਰਨਾ ਹੈ?
ਸਰ, ਇਹ ਤਾਂ ਹੁਣ ਰੱਖੜੀ ਚੱਲ ਰਹੀ ਹੈ ਤੇ ਮਿਠਾਈ ਵੀ ਇੱਕ ਤਰ੍ਹਾਂ ਦੀ ਬਣ ਸਕਦੀ ਹੈ ਘਰੇ, ਹਨਾ, ਤੇ ਕਿਸੇ ਵੀ
ਅੱਛਾ, ਭੈਣਾਂ ਮਤਲਬ ਆਪਣੀ ਜਿਹੜੀ ਦਰਾਣੀ ਨਾਲ ਗੱਲ ਕਰਕੇ, ਆਪਣੀ ਨਨਾਣ ਨਾਲ ਗੱਲ ਕਰਕੇ, ਜਿਹੜਾ ਭੈਣ ਭਰਾ ਵਾਲਾ ਰਿਸ਼ਤਾ, ਉਹਦੇ ਤੌਰ ਤੇ ਗਿਫਟ ਵੀ ਕੀਤੇ ਜਾ ਸਕਦੇ।
ਹਾਂ ਸਰ, ਇਸੇ ਕਰਕੇ ਰੱਖੜੀ ਦੇ ਮੌਕੇ ਤੇ ਇਹ ਸਪੈਸ਼ਲ ਬਣਾਈ ਚੀਜ਼। ਮੈਂ ਕਿਹਾ ਚਲੋ ਕਿਸੇ ਵੀ ਤਰੀਕੇ ਜਦੋਂ ਸਾਡੇ ਕੋਲ ਮੇਲ ਇੰਨੇ ਡਿਮਾਂਡ ਕਰ ਹੀ ਰਹੇ ਆ, ਮੇਰੇ ਭਰਾ ਡਿਮਾਂਡ ਕਰ ਰਹੇ ਆ, ਆਪਾਂ ਕੁਛ ਨਾ ਕੁਛ ਮਿੱਠਾ ਵੀ ਕਰ ਦਈਏ।
ਜੀ ਜੀ ਜੀ
ਸਰ, ਜੇ ਅਸੀਂ ਹੁਣ ਗੱਲ ਕਰੀਏ ਇਹ ਜੂਸ ਦੀ, ਜੋ ਉਹਨਾਂ ਲਈ ਸਰ ਅੱਜ ਜਿਹੜੀ ਮੈਂ ਗੱਲ ਕਰਾਂਗੀ ਨਾ, ਉਹ ਬਿਲਕੁਲ ਮੰਤਰ ਤੇ ਖਰੀ ਗੱਲ ਕਰਾਂਗੇ ਸਰ।
ਹਾਂਜੀ, ਠੀਕ ਹੈ,
ਸਰ, ਉਹਨਾਂ ਨੇ ਗ੍ਰੀਨ ਜੂਸ ਬਣਾਉਣਾ, ਇਹ ਵੀਟ ਗ੍ਰਾਸ ਜੂਸ ਹੈ ਸਰ, ਵੀਟ ਗ੍ਰਾਸ, ਠੀਕ ਹੈ।
ਠੀਕ ਹੈ,
ਤੇ ਨਾਲ ਆਪਾਂ ਰੱਖਿਆ ਇਹ ਲਾਲ ਜੂਸ।
ਠੀਕ ਹੈ, ਹਰਾ ਲਾਲ ਜੂਸ,
ਹਾਂ, ਹਰਾ ਲਾਲ ਜੂਸ ਇਹ ਬਣਾਉਣਾ ਵੱਖਰਾ ਵੱਖਰਾ ਉਹਨਾਂ ਨੇ ਸਰ।
ਠੀਕ ਹੈ ਜੀ,
ਜੇ ਉਹ ਗ੍ਰਾਸ ਦਾ ਬਣਾ ਰਹੇ ਹੈ ਤਾਂ ਉਹ ਵੀਟ ਗ੍ਰਾਸ ਲੈਣੀ ਹੈ ਸਰ।
ਠੀਕ ਹੈ,
ਵੀਟ ਗ੍ਰਾਸ ਦਾ ਜੂਸ ਲੈਣਗੇ ਤਾਂ ਉਹ ਸਰ ਇਹ ਮਹੀਨਾ ਹੀ ਇਨਟੇਕ ਕਰ ਲੈਣ, ਮਹੀਨਾ ਵੀ ਜ਼ਿਆਦਾ ਹੋ ਜੂ ਸਰ, 15 ਦਿਨ ਦੇ ਵਿੱਚ ਰਿਜ਼ਲਟ ਆ ਜਾਣਾ ਵੀਟ ਗ੍ਰਾਸ ਦੇ ਜੂਸ ਦਾ।
ਠੀਕ ਹੈ,
ਹੁਣ ਜੇ ਅਸੀਂ ਲਾਲ ਜੂਸ ਦੀ ਗੱਲ ਕਰੀਏ ਸਰ, ਇਹਦੇ ਵਿੱਚ ਕੁਝ ਵੀ ਪਾ ਸਕਦੇ, ਜਿਵੇਂ ਆਪਾਂ ਨੇ ਰੱਖਿਆ ਐਪਲ, ਆਪਾਂ ਨਾਲ ਰੱਖਿਆ ਸਰ ਅਨਾਰ, ਨਾਲ ਰੱਖਿਆ ਆਪਾਂ ਨੇ ਬੀਟਰੂਟ।
ਹਾਂਜੀ, ਠੀਕ ਹੈ, ਠੀਕ ਹੈ, ਚੁਕੰਦਰ ਜੀ, ਠੀਕ ਹੈ।
ਹਾਂਜੀ, ਤੇ ਹੁਣ ਹਾਂ ਸਰ, ਕੀਵੀ ਵੀ ਰੱਖੀ, ਕਿਉਂਕਿ ਅਸੀਂ ਜਿਵੇਂ ਹਰ ਵਾਰ ਦੀ ਤਰ੍ਹਾਂ ਦੱਸਦੇ ਹਾਂ, ਕੀਵੀ, ਅਵੋਕੈਡੋ, ਸਟ੍ਰਾਬੇਰੀ, ਬੈਰੀ ਕੋਈ ਵੀ ਮੇਰੇ ਭਰਾਵਾਂ ਲਈ ਬਹੁਤ ਫਾਇਦੇ ਦੀ ਹੈ।
ਇਹ ਕੀਵੀ ਵੀ ਰੱਖੀ ਜੀ? ਠੀਕ, ਠੀਕ ਹੈ।
ਲਾਸਟ ਟਾਈਮ ਅਸੀਂ ਰੱਖਿਆ ਸੀਗਾ ਆਪਣਾ ਸਰ, ਇਹ ਬਲੂਬੈਰੀ ਹੈ ਸਰ।
ਇਹ ਬਲੈਕਬੈਰੀ, ਬਲੂਬੈਰੀ ਜੀ? ਅੱਛਾ,
ਹਾਂ, ਇਹ ਬਲੂਬੈਰੀ ਹੈ ਸਰ।
ਇਹਦਾ ਵੀ ਇਨਟੇਕ ਕੀਤਾ ਜਾ ਸਕਦਾ ਜੀ?
ਇਹਦਾ ਵੀ ਮੇਲ ਨੇ ਜ਼ਰੂਰ ਇਨਟੇਕ ਕਰਨਾ ਸਰ।
ਠੀਕ ਹੈ,
ਤੇ ਨਾਲ ਸਰ ਇੱਕ ਚੀਜ਼ ਹੋਰ ਰਹਿ ਗਈ ਆਪਣੇ ਤੋਂ, ਬਨਾਨਾਸ ਉਹਨਾਂ ਨੇ ਜ਼ਰੂਰ ਲੈਣੇ ਹੈ।
ਠੀਕ ਹੈ,
ਮੇਲ ਵਾਸਤੇ ਬਨਾਨਾ ਸਰ ਵਰਦਾਨ ਹੈ, ਠੀਕ ਹੈ।
ਠੀਕ ਹੈ,
ਬਨਾਨਾ ਸ਼ੇਕ ਉਹਨਾਂ ਨੇ ਮਾਰਨਿੰਗ ਟਾਈਮ ਤੇ ਲੈ ਸਕਦੇ ਹੈਗੇ ਹੈ।
ਠੀਕ ਹੈ,
ਜੇ ਅਸੀਂ ਗੱਲ ਕਰੀਏ ਡੇਟਸ ਦੀ, ਡੇਟ ਖਜੂਰ, ਮਤਲਬ ਹੁਣ ਅਸੀਂ ਗੱਲ ਕੀਤੀ ਖਜੂਰ ਦੀ ਜਿਹੜੀ ਵਿੱਚ ਪਾਈ ਆ ਖਜੂਰ, ਰਾਤ ਨੂੰ 4-5 ਖਜੂਰ ਦੁੱਧ ਦੇ ਵਿੱਚ ਭਿਉਂ ਕੇ ਤੇ ਉਹਨੂੰ ਉਬਾਲ ਲੈਣ ਸਰ।
ਠੀਕ ਹੈ,
ਰਾਤ ਨੂੰ ਸੌਣ ਲੱਗਿਆਂ ਮੇਲ ਨੇ ਦੁੱਧ ਤਾਂ ਪੀ ਕੇ ਹੀ ਸੌਣਾ ਸਰ।
ਠੀਕ ਹੈ,
ਦੁੱਧ ਦੇ ਮੇਲ ਨੂੰ ਬਹੁਤ ਜ਼ਿਆਦਾ ਫਾਇਦੇ ਆ। ਪਹਿਲਾਂ ਤੁਹਾਨੂੰ ਪਤਾ ਟ੍ਰੈਡੀਸ਼ਨਲ ਟਾਈਮ ਤੇ ਰੂਟੀਨ ਸੀ ਦੁੱਧ ਪੀ ਕੇ ਹੀ ਸੌਣਾ, ਹੈ ਨਾ?
ਪੀ ਕੇ ਸੌਂਦੇ ਸੀ, ਠੀਕ ਹੈ ਜੀ।
ਤਾਂ ਹੁਣ ਉਹੀ ਰੂਟੀਨ ਅਸੀਂ ਫੇਰ ਲੈ ਕੇ ਆਉਣੀ ਹੈਗੀ ਆ।
ਪਰ ਦੁੱਧ ਸਾਫ ਸੁਥਰਾ ਹੋਵੇ, ਮਿਲਾਵਟੀ ਨਾ ਹੋਵੇ, ਵੱਡੀ ਗੱਲ ਤਾਂ ਇਹ ਹੈ ਜੀ।
ਮਿਲਾਵਟੀ ਤਾਂ ਸਰ ਤੁਹਾਨੂੰ ਪਤਾ ਹੀ ਫਿਰ, ਹਾਂ ਵੱਡੀ ਗੱਲ ਤਾਂ ਇਹੀ ਹੈ, ਮਾਡਰਨਾਈਜੇਸ਼ਨ ਹੈ ਸਰ, ਤਾਂ ਹੀ ਕਰਕੇ ਤਾਂ ਸਾਡੇ ਮਿਲਾਵਟ IVF ਦੀ ਹੋ ਗਈ ਤੇ ਸਾਡਾ ਸਰ ਸਿੱਧੀ ਜੀ ਗੱਲ ਹੈ ਬੇੜਾ ਗਰਕ ਹੋ ਗਿਆ ਹੋਇਆ।
ਠੀਕ ਹੈ ਜੀ। ਜੀ। ਅੱਛਾ ਚਲੋ ਮੈਮ, ਹੁਣ ਤੁਸੀਂ ਦੱਸਤਾ ਵੀ ਇਹ ਜਿਹੜੇ ਫਿਰ ਜੂਸ ਹੈਗੇ ਨੇ, ਗ੍ਰੀਨ ਤੇ ਰੈੱਡ ਜੂਸ ਦੀ ਤੁਸੀਂ ਗੱਲ ਕੀਤੀ ਹੈ, ਇਹ ਕਿਸ ਵੇਲੇ ਇਸਤੇਮਾਲ ਕਰਨਾ, ਇਨਟੇਕ ਕਰਨਾ ਜੀ?
ਇਹ ਸਰ ਮਾਰਨਿੰਗ ਐਮਟੀ ਸਟਮਕ ਉਹਨਾਂ ਨੇ ਚਾਹ ਨੂੰ ਚਾਟਾ ਮਾਰਨਾ, ਜਿਵੇਂ ਆਪਾਂ ਅੱਗੇ ਵੀ ਦੱਸਿਆ ਚਾਹ ਨਹੀਂ ਪੀਣੀ।
ਮਾਰਨਿੰਗ time.
ਮੇਰੇ ਭਰਾਵਾਂ ਨੇ ਚਾਹ ਬਹੁਤਾਂ ਨੇ ਭੈਣਾਂ ਭਰਾਵਾਂ ਨੇ ਛੱਡਤੀ ਮੇਰੇ ਕਹਿਣ ਤੇ, ਅਸੀਂ ਚਾਹ ਨੂੰ ਰਿਪਲੇਸ ਕਰਨਾ।
ਠੀਕ ਹੈ,
ਤੇ ਹੁਣ ਜੇ ਅਸੀਂ ਇਹ ਫਾਰਮੂਲੇਸ਼ਨ ਦੀ ਗੱਲ ਅਸੀਂ ਨੈਕਸਟ ਟਾਈਮ ਤੇ ਕਰਦੇ ਹਾਂ
ਠੀਕ ਹੈ ਜੀ। ਟੋਟਲ ਕਿੰਨੇ ਇਨਗਰੀਡੀਐਂਟਸ ਨੇ ਮੈਮ ਇਹ?
ਸਰ, ਇਹ ਟੋਟਲ ਇਦਾਂ ਲਾ ਲਓ ਬਈ 22 ਇੰਗਰੀਡੀਐਂਟਸ ਹੈਗੇ ਆ ਜੀ, 21 ਹੈਗੇ ਟੋਟਲ ਤੇ 22 ਮੈਂ ਇਹਦੇ ਚ ਰਲ ਜੂਗੀ ਮਿਸ਼ਰੀ, ਜੋ ਮਰਜ਼ੀ ਪਾ ਲੈਣ, ਬਾਕੀ ਇਹ 21 ਇੰਗਰੀਡੀਐਂਟਸ ਦਾ, 21 ਦਿਨ 21 ਇੰਗਰੀਡੀਐਂਟਸ।
ਠੀਕ ਹੈ ਜੀ। 21 ਦਿਨ 21 ਇੰਗਰੀਡੀਐਂਟਸ ਔਰ 21ਵੇਂ 22ਵੇਂ ਦਿਨ ਫਿਰ ਚੰਗੀ ਖਬਰ।
ਗੁੱਡ ਨਿਊਜ਼, ਹਾਂ ਫਿਰ ਚੰਗੀ ਖਬਰ ਸਾਨੂੰ ਮਿਲਣੀ ਮਿਲਣੀ ਹੈ ਸਰ, ਇਹ ਪੱਕੀ ਗੱਲ ਹੈ
ਕਿਆ ਬਾਤ। ਅੱਛਾ ਮੈਮ, ਅੱਛਾ ਇਸ ਤੋਂ ਪਹਿਲਾਂ ਕਿ ਮੈਮ ਅਸੀਂ ਇਹ ਗੱਲ ਕਰੀਏ, ਸਾਨੂੰ ਇਹ ਦੱਸ ਦਿਓ ਵੀ ਅਗਰ ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੈਗਾ, ਤੁਸੀਂ ਇਹ ਦੱਸ ਰਹੇ ਹੋ, ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰ ਲੈਂਦੇ ਹੋ?
ਜੀ।
ਸਰ, ਉਹਨਾਂ ਵਾਸਤੇ ਦੇਖੋ ਜੀ, ਜਿਵੇਂ ਆਪਾਂ ਹੁਣੇ ਗੱਲ ਕੀਤੀ ਸੀਗੀ ਵੀ ਉਹਨਾਂ ਦਾ ਟਾਈਮ ਨਹੀਂ ਲੱਗਦਾਗਾ ਜਾਂ ਉਹਨਾਂ ਨੂੰ ਸੀਮਨ ਉਹਨਾਂ ਦਾ ਪਤਲਾ ਹੋ ਗਿਆ ਹੈਗਾ, ਕੋਈ ਇਦਾਂ ਦੀ ਦਿੱਕਤ ਹੈਗੀ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਟਾਈਮ ਦੀ ਗੱਲ ਕੀਤੀ ਸਰ, ਟਾਈਮ ਵਾਸਤੇ ਇਹ ਐਫਰੋ ਕੈਪਸੂਲ ਹੈਗੇ ਆ। ਐਫਰੋ ਉਹਨਾਂ ਨੇ ਲੈਣੇ ਹੈਗੇ ਆ ਸਰ। ਇਹਦੇ ਨਾਲ ਇਦਾਂ ਨਹੀਂ ਕਿ ਵੀ ਉਹਨਾਂ ਨੇ ਅਨਨੈਸੈਸਰੀ ਜਿਵੇਂ ਵਿਆਗਰਾ ਤਰ੍ਹਾਂ ਇਦਾਂ ਹੋਰ ਐਲੋਪੈਥੀ ਮੈਡੀਸਨ ਤਰ੍ਹਾਂ ਇਸ ਤਰ੍ਹਾਂ ਨਹੀਂ ਰਿਜ਼ਲਟ ਕਰਨਾ ਸਰ। ਇਹ ਵੀ ਉਹਨਾਂ ਨੂੰ ਰਿਜ਼ਲਟ 10 ਦਿਨ ਬਾਅਦ ਮਿਲੂਗਾ ਜੀ ਐਟ ਲੀਸਟ, ਪਰ ਉੱਥੇ ਐਫਰੋ ਯੂਜ਼ ਕਰ ਸਕਦੇ ਜਿਨ੍ਹਾਂ ਦਾ ਟਾਈਮ ਨਹੀਂ ਲੱਗਦਾ ਜਾਂ 52 ਜਾਂ 60 ਸਾਲ ਦੀ ਏਜ ਹੋ ਗਈ, ਤੁਹਾਨੂੰ ਪਤਾ ਸਰ ਬਾਡੀ ਮਸ਼ੀਨਰੀ ਉਸ ਤੋਂ ਬਾਅਦ ਵੀ ਤਾਕਤ ਨਹੀਂ ਰਹਿੰਦੀ, ਉਸ ਟਾਈਮ ਤੇ ਵੀ ਉਹ ਐਫਰੋ ਕੈਪਸੂਲ ਇਨਟੇਕ ਕਰ ਸਕਦੇ ਹੈਗੇ ਆ। ਜੇ ਹੁਣ ਅਸੀਂ ਕਨਸੈਪਸ਼ਨ ਦੀ ਗੱਲ ਕਰੀਏ, ਇਨਫਰਟੀਲਿਟੀ ਦੀ ਗੱਲ ਕਰੀਏ, ਤਾਂ ਸਰ ਆ ਵੀਰੈਕਸ ਦਾ ਪੂਰਾ ਪੂਰਾ ਕੰਬੀਨੇਸ਼ਨ ਅਸੀਂ ਰੱਖਿਆ, ਜਿਨ੍ਹਾਂ ਦਾ ਵੀਰਜ ਹਨਾ, ਜਿਹੜੇ ਸ਼ੁਕਰ ਧਾਤੂ ਆਪਾਂ ਕਹਿੰਦੇ ਹਾਂ, ਸ਼ੁਕਰ ਧਾਤੂ ਮੰਦ ਹੋਣ ਕਰਕੇ ਉਹਨਾਂ ਦਾ ਵੀਰਜ ਪਤਲਾ ਹੋ ਗਿਆ, ਤਾਂ ਆ ਵੀਰੈਕਸ ਦਾ ਪਾਊਡਰ ਹੈ ਸਰ, ਕੈਪਸੂਲ ਹੈ ਤੇ ਟੈਬਲੇਟ ਹੈ। ਹੁਣ ਸਰ ਅਸੀਂ ਅੱਗੇ ਨੈਕਸਟ ਰੱਖੀ ਹੈਗੀ ਹੈ ਸਰ, ਆ ਜਾਏਗਾ ਜੀ ਕਾਊਂਟੈਕਸ ਹੈ ਨਾ। ਹੁਣ ਆਪਣੇ ਡਿਸਪਲੇ ਦੇ ਵਿੱਚ ਅਗਲਾ ਕਾਊਂਟੈਕਸ ਹੋ ਗਿਆ ਸਰ। ਕਾਊਂਟੈਕਸ ਜਿਨ੍ਹਾਂ ਦੀ ਮੋਟਿਲਿਟੀ 1%, 2%, ਠੀਕ ਹੈ।
ਜਿਹੜੀ ਗੱਲ ਅਸੀਂ ਕਰ ਚੁੱਕੇ ਆ ਵੀ ਕਈ
ਅਸੀਂ ਹੁਣੇ ਕਰ ਚੁੱਕੇ ਹਾਂ। ਉਸ ਤੋਂ ਬਾਅਦ ਜਿਨ੍ਹਾਂ ਦਾ ਸਮਾਂ ਨਹੀਂ ਲੱਗਦਾਗਾ ਜਾਂ ਉਹਨਾਂ ਦਾ ਜਿਹੜਾ ਹੈ ਉਹ ਐਨਫ ਟਾਈਟ ਨਹੀਂ ਰਹਿੰਦਾ ਹੈਗਾ ਸਰ, ਉੱਥੇ ਆ ਟਾਈਟੈਕਸ ਦਾ ਫਾਰਮੂਲੇਸ਼ਨ ਯੂਜ਼ ਕਰ ਸਕਦੇ।
ਠੀਕ ਹੈ, ਠੀਕ ਹੈ। ਤੇ ਹੁਣ ਇਹ ਸਾਨੂੰ ਨੁਸਖਾ ਫਾਰਮੂਲਾ ਵੀ ਆਖਰ ਦੇ ਵਿੱਚ ਦੱਸ ਦਿਓ ਜੀ, ਜਿਹੜਾ ਤੁਸੀਂ ਡਿਸਪਲੇ ਕੀਤਾ ਹੈ, 21 ਚੀਜ਼ਾਂ, 21ਵੇਂ ਦਿਨ ਖੁਸ਼ਖਬਰੀ ਮਿਲਣ ਵਾਲਾ, ਬਿਸਕੁਟਾਂ ਵਾਲਾ, ਜੂਸ ਵਾਲਾ ਤੁਸੀਂ ਸ਼ੇਅਰ ਕਰ ਦਿੱਤਾ ਹੈ ਆਲਰੇਡੀ।
ਸਰ, ਇਹਦਾ ਮੈਂ ਸ਼ਾਰਟਲੀ ਜੇ ਤੁਸੀਂ ਇਹ ਕੈਮਰੇ ਤੇ ਹੀ ਕਰ ਦਿਓ, ਕਿਉਂਕਿ ਇਹਦੇ ਵਿੱਚ ਕੁਆਂਟੀਟੀਜ਼ ਦੇ ਅਕੋਰਡਿੰਗ ਉਹਨਾਂ ਨੂੰ ਲੈਣਾ ਪਏਗਾ ਤੇ ਆਪਾਂ ਕੈਮਰੇ ਤੇ ਡਿਸਪਲੇ ਕਰ ਦਿੰਦੇ ਹੈਗੇ ਸਰ। ਮੇਰੇ ਭਰਾਵਾਂ ਨੂੰ ਇੱਕ ਹੀ ਚੀਜ਼ਾਂ ਦਾ ਫਾਰਮੂਲੇਸ਼ਨ ਪਤਾ ਲੱਗ ਜਾਏਗੀ ਤੇ ਉਹ ਇਸ ਤਰੀਕੇ ਹੀ ਬਣਾ ਸਕਦੇ ਹੈਗੇ, ਜਾਂ ਉਹ ਆਪਣੇ ਨੇੜੇ ਇਹ ਫਾਰਮੂਲੇਸ਼ਨ ਲੈ ਜਾਣ ਜੋ ਆਪਾਂ ਲਿਖਿਆ ਹੋਇਆ। ਨੇੜੇ ਉਹਨਾਂ ਦੇ ਕੋਈ ਵੀ ਪੰਸਾਰੀ ਹੈਗਾ, ਉਹਨਾਂ ਨੂੰ ਕਹਿਣ ਵੀ ਜਿਵੇਂ ਉਹ ਕੁਆਂਟੀਟੀ ਲਿਖੀ ਹੈ, ਸਾਨੂੰ ਇਹਦੇ ਅਕੋਰਡਿੰਗ ਕੁਆਂਟੀਟੀ ਦੇ ਦਿਓ ਤੇ ਉਹ ਘਰੇ ਤਿਆਰ ਕਰ ਲੈਣ।
ਜੇਕਰ ਤੁਹਾਨੂੰ ਕੋਈ ਫੋਨ ਕਰੇ ਜੀ, ਫੋਨ ਕਰਕੇ ਵੀ ਤੁਸੀਂ ਸਮਝਾ ਦਿਓਗੇ?
ਸਰ, ਡੈਫੀਨੇਟਲੀ। ਵੈਸੇ ਤਾਂ ਇਹ ਡਿਸਪਲੇ ਰੱਖਣ, ਪਰ ਜੇ ਉਹ ਸਾਨੂੰ ਕਾਲ ਵੀ ਕਰਨਗੇ ਤਾਂ ਅਸੀਂ ਸਾਰੀ ਫਾਰਮੂਲੇਸ਼ਨ ਉਹਨਾਂ ਨੂੰ ਪਿਕ ਪਾ ਦਾਂਗੇ ਸਰ, WhatsApp ਤੇ ਸੈਂਡ ਕਰਕੇ ਉਹਨਾਂ ਨੂੰ ਦੱਸ ਦਾਂਗੇ। ਜੇ ਫਿਰ ਵੀ ਪ੍ਰੋਬਲਮ ਲੱਗੇ ਉਹ ਤਾਂ ਉਹ ਆਪਾਂ ਨੂੰ ਕੰਟੈਕਟ ਕਰ ਸਕਦੇ ਆ ਸਰ। ਮੋਹਾਲੀ ਆਪਣਾ ਕਲੀਨਿਕ ਹੈ, ਫੇਜ਼ 10, ਸੈਕਟਰ 64 ਔਰ SCF 61 ਹੈ ਆਪਣਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਮੈਮ ਸਾਰੀ ਗੱਲਬਾਤ ਲਈ। ਸੋ ਮੈਂ ਸਭ ਨੂੰ ਗੁਜ਼ਾਰਿਸ਼ ਕਰਾਂਗਾ, ਜਿਹੜਾ ਨੁਸਖਾ ਫਾਰਮੂਲਾ ਇਹ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਨੇ ਸਾਡੇ ਨਾਲ ਸ਼ੇਅਰ ਕੀਤਾ ਹੈ, ਇਹਨੂੰ ਸਕਰੀਨਸ਼ਾਟ ਲੈ ਲੈਣ, ਵੱਡਾ ਕਰਕੇ ਵੀਡੀਓ ਇਹ ਪੌਜ਼ ਕਰਕੇ ਇਹ ਵੀਡੀਓ ਨੂੰ ਦੇਖ ਕੇ ਇਹ ਨੁਸਖਾ ਨੋਟ ਕਰ ਲੈਣ ਔਰ ਆਪਣੇ ਕਿਸੇ ਚੰਗੇ vaid ਹਕੀਮ ਡਾਕਟਰ ਪੰਸਾਰੀ ਕੋਲ ਜਾਣ ਤੇ ਸਾਰੀਆਂ ਇਨਗਰੀਡੀਐਂਟਸ ਉਹਨਾਂ ਨੂੰ ਦੱਸਣ। ਗ੍ਰਾਮ ਦੀ ਮਾਤਰਾ ਵੀ ਮੈਮ ਨੇ ਸ਼ੋਅ ਕੀਤੀ ਹੋਈ। ਅਗਰ ਫਿਰ ਵੀ ਕੁਝ ਨਹੀਂ ਪਤਾ ਲੱਗਦਾ ਤਾਂ ਹਰਮੀਤ ਕੌਰ ਜੀ ਦਾ ਕਹਿਣਾ ਹੈ ਕਿ ਜਿਹੜਾ ਅਸੀਂ ਨੰਬਰ ਇਹਨਾਂ ਦਾ ਇਜਾਜ਼ਤ ਲੈ ਕੇ ਇਹਨਾਂ ਦਾ ਨੰਬਰ ਚਲਾ ਦਿੰਦੇ ਹਾਂ ਹਮੇਸ਼ਾ ਦੀ ਤਰ੍ਹਾਂ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਅਗਰ ਕੋਈ ਸਵਾਲ ਨੁਸਖੇ ਬਾਬਤ ਸੰਬੰਧਿਤ ਕੋਈ ਗੱਲ ਕਰਨਾ ਚਾਹੁੰਦੇ ਹੋ, ਨੁਸਖਾ ਬਣਵਾਉਣਾ ਚਾਹੁੰਦੇ ਹੋ ਜਾਂ ਕਿਸੇ ਕੋਲੋਂ ਕੋਈ ਗਾਈਡੈਂਸ ਲੈਣੀ ਚਾਹੁੰਦੇ ਹੋ ਮੈਡਮ ਦੀ, ਤਾਂ ਹਰ ਵੇਲੇ ਅਵੇਲੇਬਲ ਹੈਗੇ ਨੇ। ਅੱਛਾ ਮੈਮ, ਇੱਕ ਆਖਰੀ ਸਵਾਲ, ਜਦੋਂ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਲੈ ਲਿਆ, ਤੁਸੀਂ ਕਿਹਾ ਵੀ 21 ਦਿਨ, ਉਸ ਤੋਂ ਬਾਅਦ IVF ਦੀ ਜ਼ਰੂਰਤ ਤਾਂ ਨਹੀਂ ਪਏਗੀ, ਉਸ ਤੋਂ ਬਾਅਦ ਵਾਰ-ਵਾਰ ਡਾਕਟਰਾਂ ਦੇ ਚੱਕਰ ਮਾਰਨ ਦੀ ਜ਼ਰੂਰਤ ਨਾ ਪਏਗੀ, ਉਸ ਤੋਂ ਬਾਅਦ ਵਾਰ-ਵਾਰ ਸ਼ਰਮਿੰਦਗੀ ਵਾਲਾ ਜਿਹੜਾ ਪਾਰਟ ਹੈਗਾ ਉਹਨਾਂ ਦੀ ਲਾਈਫ ਦੇ ਵਿੱਚੋਂ ਗਾਇਬ ਤਾਂ ਨਹੀਂ ਜਿਹੜਾ ਗਾਇਬ ਹੋ ਜਾਏਗਾ? ਔਰ ਦੂਸਰੀ ਸਭ ਤੋਂ ਜਿਹੜੀ ਅਹਿਮ ਗੱਲ ਸਮਾਜਿਕ ਮੁੱਦੇ ਦੀ ਜੇਕਰ ਅਸੀਂ ਗੱਲ ਕਰੀਏ ਮੈਮ, ਬੜਾ ਦਰਦ ਹੁੰਦਾ ਜਦੋਂ ਅਸੀਂ ਸੋਚਦੇ ਹਾਂ ਕਿ ਇੱਕ ਬਾਂਝ ਜੋੜਾ ਹੈਗਾ, ਉਹਦੇ ਤੋਂ ਬੱਚੇ ਲੁਕੋ ਲਏ ਜਾਂਦੇ ਨੇ।
ਸਰ, ਬੜੇ ਅਫਸੋਸ ਦੀ ਗੱਲ ਆ ਬਈ ਇਹ ਇਦਾਂ ਦੇ ਕੇਸ ਮੇਰੇ ਕੋਲ ਆਉਂਦੇ, ਕਹਿੰਦੇ ਕਿ ਕੁਛ ਆਪਾਂ ਇਹਨੂੰ ਇਹ ਨਹੀਂ ਕਹਿੰਦੇ ਕਿ ਪੇਂਡੂ ਏਰੀਆ ਜਿਹੜਾ ਜ਼ਿੰਮੇਦਾਰ ਹੈ। ਸਰ, ਇਹ ਤਾਂ ਕਹਿੰਦੇ ਨੇ ਦੁੱਖ, ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਹਨਾ। ਹੁਣ ਇਹ ਤਾਂ ਜੋੜੇ ਨੂੰ ਵਿਚਾਰੇ ਨੂੰ ਉਹ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਰਹਿੰਦਾ ਹੀ ਨਹੀਂ। ਫਿਰ ਦੂਜੀ ਗੱਲ ਆਹ ਬੜੀ ਭੈੜੀ ਸਰ ਮੈਨੂੰ ਲੱਗੀ, ਕਹਿੰਦੇ ਨੇ ਕਿ ਸਾਡੇ ਦਰਾਣ ਜਠਾਨ ਬੱਚਾ ਹੋਇਆ ਤੇ ਸਾਡੇ ਕੋਲੋਂ ਪਾਸੇ ਲੈ ਲੈਂਦੇ, ਜਦੋਂ ਅਸੀਂ ਬਾਹਰ ਨਿਕਲੇ ਤੇ ਬੱਚੇ ਨੂੰ ਲੁਕੋ ਲੈਂਦੇ ਆ। ਸਰ, ਮੇਰੀ ਇਸ ਸਮਾਜ ਨੂੰ ਗੁਜ਼ਾਰਿਸ਼ ਹੈ, ਇਹ ਕੁਦਰਤ ਦੀ ਦੇਣ ਹੈ, ਜੇ ਤੁਹਾਡੇ ਬੱਚੇ ਨੂੰ ਚੱਕਣਗੇ ਤਾਂ ਹੋ ਸਕਦਾ ਹੈ ਉਹਨਾਂ ਦੀ ਪੋਜ਼ਿਟਿਵ ਵਾਈਬਸ ਦੇ ਨਾਲ ਉਹਨਾਂ ਦੇ ਵੀ ਬੱਚਾ ਹੋ ਜਾਏ। ਤਾਂ ਇਸ ਕਰਕੇ ਮੇਰੀ ਗੁੰਜਾਇਸ਼ ਹੈ ਸਰ, ਸਮਾਜ ਇਦਾਂ ਦਾ ਨਾ ਬਣੇ, ਉਹ ਫਾਇਦਾ ਹੀ ਕਰੇ। ਜਿਵੇਂ ਹੁਣ ਅਸੀਂ ਸਰ ਬੈਠੇ ਫਾਇਦਾ ਹੀ ਕਰ ਰਹੇ ਹਾਂ। ਇਸ ਕਰਕੇ ਜਦੋਂ ਤੁਸੀਂ ਦੇਖ ਰਹੇ ਹੋ ਵੀ ਕਿਸੇ ਨੂੰ ਦਿੱਕਤ ਹੈਗੀ ਹੈ, ਉਹਦੀ ਪਰੇਸ਼ਾਨੀ ਨੂੰ ਆਪਾਂ ਹੱਲ ਕਰੀਏ, ਨਾ ਕਿ ਉਹਦੀ ਪਰੇਸ਼ਾਨੀ ਨੂੰ ਆਪਾਂ ਹੋਰ ਵਧਾਈਏ, ਕਿਉਂਕਿ ਇਹ ਤਾਂ ਪਹਿਲਾਂ ਹੀ ਪਰੇਸ਼ਾਨ ਹੈ, ਅਸੀਂ ਹੋਰ ਕੀ ਵਧਾਵਾਂਗੇ ਸਰ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਮੈਮ ਸਾਰੀ ਗੱਲਬਾਤ ਲਈ। ਸੋ ਇੱਕ ਵਾਰ ਮੈਂ ਕਹਾਂਗਾ ਇਹ ਸਾਰੀਆਂ ਚੀਜ਼ਾਂ ਕੈਮਰਾ ਪਰਸਨ ਦਿਖਾ ਦੇਣ, ਜਿੰਨੀਆਂ ਚੀਜ਼ਾਂ ਇੱਥੇ 21 ਲਗਭਗ ਕਰੀਬ ਇਹ ਜਿਹੜੀਆਂ ਚੀਜ਼ਾਂ ਸਜਾ ਰੱਖੀਆਂ ਨੇ ਹਰਮੀਤ ਜੀ ਨੇ, ਔਰ ਨਾਲ ਨਾਲ ਇਹ ਨੁਸਖਾ ਫਾਰਮੂਲਾ ਵੀ ਬਣਿਆ ਹੋਇਆ। ਇਹ ਨੁਸਖਾ ਫਾਰਮੂਲਾ ਹੈਗਾ ਔਰ ਇਹ ਚੀਜ਼ਾਂ ਦੇ ਉੱਪਰ ਰੱਖੀਆਂ ਹੋਈਆਂ ਨੇ। ਧਿਆਨ ਨਾਲ ਜਿਹੜਾ ਇਸ ਨੂੰ ਨੋਟ ਕਰ ਲੈਣ, ਪੌਜ਼ ਕਰਕੇ ਚੰਗੀ ਤਰੀਕੇ ਨਾਲ ਇਹਨੂੰ ਦੇਖ ਲੈਣ। ਨੇੜਲੇ ਪੰਸਾਰੀ, ਨੇੜਲੇ ਡਾਕਟਰ, ਨੇੜਲੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ ਤੁਸੀਂ ਇਹਨਾਂ ਚੀਜ਼ਾਂ ਦਾ ਇਨਟੇਕ ਕਰਨਾ ਹੈ। ਆਪਣੀ ਮਰਜ਼ੀ ਨਾਲ ਇਹਨਾਂ ਚੀਜ਼ਾਂ ਦਾ ਇਨਟੇਕ ਬਿਲਕੁਲ ਵੀ ਨਹੀਂ ਕਰਨਾ। ਤੁਸੀਂ ਹਰਮੀਤ ਜੀ ਨਾਲ ਗੱਲਬਾਤ ਕਰ ਸਕਦੇ ਹੋ ਸਾਰੇ ਮਾਮਲੇ ਦੇ ਉੱਤੇ, ਔਰ ਇਹ ਵੀਡੀਓ ਨਾ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦਾ ਐਟੀਟਿਊਡ ਅਜੇ ਵੀ ਮੈਣਾ ਮਾਨੂ ਵਾਲਾ, ਕਿਉਂਕਿ ਹਰਮੀਤ ਜੀ ਦਾ ਕਹਿਣਾ ਹੈ ਕਿ ਜਿਹੜਾ ਬਿਸਕੁਟ ਖਾ ਲੇਗਾ ਉਹ ਕਹੇਗਾ ਜੀ ਮੈਂ ਮੰਨ ਗਿਆ। ਮੈਮ, ਤੁਸੀਂ ਸਮਾਂ ਦਿੱਤਾ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਦੀ ਤਰ੍ਹਾਂ ਭੈਣਾਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ, ਉਹਨਾਂ ਬੱਚਿਆਂ ਦੀਆਂ, ਉਹਨਾਂ ਅਸੀਂ ਕਹਿ ਲਈਏ ਕਿ ਬਜ਼ੁਰਗਾਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ, ਜਿਨ੍ਹਾਂ ਦੇ ਸੁੰਨੇ ਘਰ ਦੇ ਵਿੱਚ ਤੁਸੀਂ ਹਨੇਰਾ ਹੋਇਆ ਪਿਆ ਸੀ, ਇੱਕ ਔਲਾਦ ਵਾਲਾ ਦੀਵਾ ਤੁਹਾਡੇ ਜ਼ਰੀਏ ਪਰਮਾਤਮਾ ਨੇ ਜਿਹੜਾ ਜਲਵਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹਮੇਸ਼ਾ ਦੀ ਤਰ੍ਹਾਂ ਜੀ।
ਸਰ, ਧੰਨਵਾਦ ਤੁਹਾਡਾ ਵੀ ਤੇ ਦਰਸ਼ਕਾਂ ਦਾ।